ਦਿਓ ਵਧਾਈਆਂ ਜੀ, ਅੱਜ ਮੁੰਡਾ ਕੰਨੂ ਗੜੇ ਤੋਂ ਦੂਜੀ ਬਾਜੀ ਲੈ ਗਿਆ ਜੀ। ਇਹ ਦੂਜੀ ਬਾਜੀ ਦੂਸਰ ਦੀ ਰਾਜੂ ਭਾਈ ਨੇ ਸਾਂਭੀ ਸੀ। ਦਿਓ ਵਧਾਈ ਸਾਰੇ ਜਣੇ, ਮੇਰਾ ਭਰਾ।
ਦੋਸਤੋ, ਇਹ ਹੈ ਉਹ ਕਬੂਤਰੀ ਜਿਹੜੀ ਦੂਸਰ ਤੇ ਉੜੀ ਸੀ, ਰਾਜੂ ਭਾਜੀ ਨੇ ਸਾਂਭੀ ਸੀਗੀ। ਇਹ ਕੱਲ ਵੀ ਉੜੀ ਸੀ ਤੇ ਕੱਲ ਵੀ 12 ਵਜੇ ਤੋਂ ਬਾਅਦ ਹੀ ਉਤਰੀ ਸੀ ਤੇ ਅੱਜ ਵੀ ਇਹ 1 ਵੱਜ ਕੇ 9 ਮਿੰਟ ਤੇ ਉਤਰੀ ਆ। ਇਹ ਕੰਨੂ ਗੜੇ ਦੇ ਕੋਠੇ ਤੋਂ ਉੜੀ ਸੀ। ਦੇਖ ਲਓ ਕਬੂਤਰੀ।
ਕੱਲ ਵੀ ਭੜਕਾ ਕੇ ਲੈ।
ਤਾਂ ਬਹੁਤ ਹੈ ਪਸ਼ੂਆਂ ਤਾਂ ਪਾਈ।
ਹਾਂ, ਇੱਥੇ ਬਾਈ ਖੇਡੀ ਸੀ, ਇਹੀ ਲੈ ਗਈ।
ਥੱਲੇ ਥੱਪੜ ਜੇ ਲੜਾਏ ਉਹਨੂੰ ਤੇ ਹੁਣ।
ਬਹੁਤ ਬਹੁਤ ਤੁਹਾਨੂੰ ਵਧਾਈਆਂ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ।
ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ। ਹੁਣ ਦੀਦੇ ਨਹੀਂ ਬਸ ਕੌਣ ਕੌਣ ਬੈਠੇ ਅੰਦਰ, ਸਹੀ ਗੱਲ ਆ।
ਵਧਾਈਆਂ ਤੈਨੂੰ।
ਡਾਲੀ।
ਉਹ ਵਿੱਚ ਰੱਖ ਦੇ। ਗਿੱਲੀ ਕਰਦੇ ਜਾਂ ਗਿੱਲਾ ਨਹੀਂ ਕੀਤਾ ਹੈਗਾ ਆਪਣਾ।
ਆ ਕੀ ਆ ਭੈਣ ਆ ਵੀ ਗੱਲਾਂ ਗੱਲ ਉੱਤੋਂ ਦੇ
ਗਿੱਲਾ ਨਹੀਂ ਪੂਰਾ ਹੈਗਾ ਬਾਕੀ ਦੇ।
ਉਹ ਯਾਰ ਨਿਚੋੜ ਤੋਂ ਪਾਣੀ ਛੜਕਦੇ ਤਾਂ।
ਯਾਰ ਵੈਸੇ ਨਾਲ ਲੈ ਹੁਣ ਹੱਥ ਨਹੀਂ ਲੱਗੇ ਉਹਨੇ ਕੀਤੀ ਹੋਣੀ ਜਿਹੜੀ ਹੱਥ ਚਲੀ ਅਰੇ ਪੈਰਾਂ ਦੇ ਕੱਟੀ ਹੋਈ ਜਾਲੇ ਨਹੀਂ ਉੜੇ, ਇਹ ਵਿਚਾਰੀ ਕੱਲ ਵੀ ਇੰਨਾ ਚਿਰ ਉੜੀ ਆ।
ਕੱਲ ਵੀ ਲਾਈ 1:30 ਵਜੇ ਇਹ।
ਤੇ
ਭੜਕਾ ਕੇ
ਕੱਲ ਵੀ
ਸਾਰੇ ਹਲਕਾ ਜਿਹਾ ਪਾਣੀ ਲਿਆ ਮੜਾ।
ਦੂਸਰਾ ਵਾਲੀ ਆਪਣੀ ਕੱਲ ਵਾਲੀ ਉਹੀ ਬੈਠ।
ਇੰਨੀ ਨਿਗਾਹ ਤੇਜ਼ ਸੀ, ਇਹਨੂੰ ਕਈ ਵਾਰ ਨਿਗਾਹ ਚੜ ਗਈ ਕਬੂਤਰੀ।
ਰਾਤ ਡੇਢ ਘੰਟਾ ਕਬੂਤਰੀ ਦੇਖਦੇ ਨੂੰ ਸਾਨੂੰ ਉੱਥੇ, ਉੱਥੋਂ ਦੇਖੀ ਆ। ਕਹਿੰਦਾ ਜੰਜੀਰ ਫਿਰਦੀ ਆ। ਮੈਂ ਕਿਹਾ ਭਰਾਵਾ ਰੰਗ ਨਹੀਂ ਪਾਸ ਹੋਇਆ। ਮੈਂ ਕਿਹਾ ਥੱਲੇ ਆਉਂਗੀ, ਰੰਗ ਪਾਸ ਕਰਨਾ ਦੋ ਆ।
ਭਾਈ ਉਹ ਤਾਂ ਲੈਣੀ ਨਹੀਂ ਹੈ ਭਰਾਵਾ, ਜੋ ਮਰਜ਼ੀ ਹੋਵੇ ਦਿਖਾਈ।
ਉਧਰ ਤਾਂ ਪਹਿਲਾਂ ਦੀਦੀ ਦੀ ਕਬੂਤਰੀ, ਇੱਧਰ ਤੁਹਾਨੂੰ ਦੀਦੀ ਦੀ, ਉੱਧਰ ਉੱਥੋਂ ਦੇਖੀ ਕਰਦੀ ਦੇਖੀ।
ਬੱਚੇ ਪਾਲਦਾ।
ਮੁੰਡਾ ਤਾਂ ਬੱਚੇ ਪਾਲਦਾ ਮੈਂ।
ਉਡਾ ਵੀ ਮੋਹ ਕਰਦਾ ਯਾਰ ਘਰੇ, ਉਹ ਪਾਣੀ ਉੱਤੇ ਹੀ ਬਣਾਉਂਦੇ। ਉਹ ਖੜ ਗਿਆ, ਖੜ ਗਿਆ ਤੇ ਜੇ ਕੀ ਕਰਦਾ।
ਹੈ
ਮਾੜਾ ਕਰੂ ਤੁਹਾਨੂੰ ਕੰਨ।
ਇਹ ਵੱਡਾ ਹੀ ਕਹਿੰਦਾ।
ਕਹਿੰਦਾ ਮੈਂ ਤਾਂ ਹੰਡ ਉਹਨਾਂ ਨੂੰ ਗਿਆ ਜੀ।
ਕਹਿੰਦਾ ਮੈਂ ਤਾਂ ਹੁਣ ਨੂੰ ਗਿਆ।
ਅੰਡਾ ਤੋਂ ਕਿਹੜੀਆਂ ਬਾਰੀਆਂ ਉੜੀਆਂ ਸੀ ਸਾਲਿਆ?
ਬਸ ਬਸ, ਹਲਾਲਾ ਵਿੱਚ ਪਾਣੀ ਦਵਾ ਜਾਂਦਾ ਏਦਾਂ ਏਦਾਂ। ਚੱਲ, ਕਰ ਦੇ।
ਹਵਾ ਮਾਰਦਾ ਪਹਿਲਾਂ ਆਪਣਾ।
ਵੜ ਦੇ, ਵੜ ਦੇ ਫਿਰ।
ਪਾਣੀ ਤੇ ਬਣਾ।
ਓਏ ਭੈਣ ਚੋਦ।
ਇੱਥੇ ਨੂੰ ਝਾਕੀ ਨਾ ਹੁਣ ਯਸੂ, ਉਦੋਂ ਸਾਰੀ ਜ਼ਬਾਨ ਨਹੀਂ ਨਿਕਲੀ, ਉਦੋਂ ਜ਼ਬਾਨ ਨਹੀਂ ਨਿਕਲੀ।
ਕਹਿੰਦਾ ਨਹੀਂ ਸੋ ਜੱਸੂ ਅੱਜ।
ਕਦੋਂ ਭੱਜਿਆ ਜੀ?
ਹੋ ਗਿਆ ਤੇ ਹਫ਼ਤਾ ਹੋ ਗਿਆ।
ਇਹ ਲਾਤੀ ਫੜਿਆ।
ਰੰਗ ਇਦਾਂ ਦੇ ਲਾਇਆ ਉਹਨੇ।
ਪੁੱਛੀ ਨਾ ਜੱਸੂ
ਸਾਲਾ ਤੇਰਾ ਵੀ ਪਾਣੀ ਲਾ।
ਸੌ ਲੱਗੇ ਉੱਥੇ।
ਹਾਂ, ਗਿੱਲਾ ਕਰਕੇ ਲਿਆ।
ਗਿਆ ਲੈਣ।
ਉਹ ਗੁਲਾਬੀ ਝੱਲਿਆ ਆਪਣੇ ਚਿੱਟੀ।
ਉੱਥੇ ਗਿੱਲਾ ਚਲੇ ਉਧਰ ਰੱਖ ਗਿੱਲਾ।
ਇਦਾਂ ਹੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕੱਲ ਵੀ ਕੰਨੂ ਭਰਾ ਆਪਣਾ 17 ਸਾਲਾਂ ਦਾ ਮੁੰਡਾ ਬਾਜੀ ਜਿੱਤਿਆ ਸੀ ਤੇ ਅੱਜ ਦੂਜੀ ਬਾਜੀ ਵੀ ਜਿਹੜੀ ਟੈਂਕੀ ਗੜੇ ਤੋਂ ਉਹਨੇ ਜਿੱਤੀ ਆ। ਤੇ ਦੂਸਰ ਦੀ ਜਿਹੜੀ ਆ ਬਾਜੀ ਸੀਗੀ, ਇਹ ਕਬੂਤਰੀ ਦੂਸਰ ਤੇ ਉੜੀ ਸੀ। ਜਿਹੜੀ ਇਹ ਕਬੂਤਰੀ ਹੈ ਰਾਜੂ ਭਾਜੀ ਭੈਣੀ ਵਾਲੇ ਨੇ ਸਾਂਭੀ ਸੀ। ਦੋ ਸਾਰੇ ਜਣੇ ਵਧਾਈਆਂ ਰਾਜੂ ਭਾਜੀ ਨੂੰ ਤੇ ਦਾਰੀ ਭਾਈ ਨੂੰ ਤੇ ਅੰਬੀ ਭਾਈ ਨੂੰ ਤੇ ਵਿਜੇ ਭਾਈ ਸਹਿਬਾਬਾਦ ਵਾਲੇ ਨੂੰ ਤੇ ਗੋਨਾ ਗੜਾ, ਭੱਲਾ ਗੜਾ, ਬਾਕੀ ਮੇਰੇ ਭਰਾ ਪਿੰਦੂ ਗੜਾ, ਪਾਟੀ ਗੜਾ ਤੇ ਸਾਰੇ ਜਣੇ ਦੋ ਵਧਾਈਆਂ। ਤੇ ਇਹ ਪੂਰੇ 1 ਘੰਟੇ ਦੀ ਬਿੱਠ ਪਾ ਕੇ ਕਬੂਤਰੀ ਉਤਰੀ ਆ ਤੇ 1 ਘੰਟਾ 5 ਮਿੰਟ ਦੀ ਬਿੱਠ ਪਾ ਕੇ ਜਿੱਤੀ ਆ ਜੀ। ਇਹ ਦੂਜੀ ਕਬੂਤਰੀ ਜੇਤੂ ਆ ਤੇ ਦੂਸਰ ਤੇ ਉੜੀ ਸੀ, ਤਿੰਨ ਉੜਦੇ ਆ ਹਜੇ।